NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr। Call seven eight three seven zero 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 six six.
ਨਾਥ ਕੁਟੀਆ ਨਿੱਕੀ ਜਿਹੀ, ਤੈਨੂੰ ਕਿੱਥੇ ਬਿਠਾਵਾਂ ਨਾਥ ਕੁਟੀਆ ਨਿੱਕੀ ਜਿਹੀ। ਜੰਗਲ ਜਾਵਾਂ ਲੱਕੜੀ ਲਿਆਵਾਂ, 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 ਜੰਗਲ ਜਾਵਾਂ ਲੱਕੜੀ ਲਿਆਵਾਂ। ਆਪਣੇ ਨਾਥ ਲਈ ਬੂਹੇ ਬਣਾਵਾਂ, ਆਪਣੇ ਨਾਥ ਲਈ ਬੂਹੇ ਬਣਾਵਾਂ, ਆਪਣੇ ਨਾਥ ਲਈ ਬੂਹੇ ਬਣਾਵਾਂ, ਆਪਣੇ ਨਾਥ ਲਈ ਬੂਹੇ ਬਣਾਵਾਂ। ਪੈਰੀਂ ਪਾ ਲੋ ਨਾਥ ਕੁਟੀਆ ਨਿੱਕੀ ਜਿਹੀ, ਪੈਰੀਂ ਪਾ ਲੋ ਨਾਥ ਕੁਟੀਆ ਨਿੱਕੀ ਜਿਹੀ, ਤੈਨੂੰ ਕਿੱਥੇ ਬਿਠਾਵਾਂ ਨਾਥ ਕੁਟੀਆ ਨਿੱਕੀ ਜਿਹੀ, ਤੈਨੂੰ ਕਿੱਥੇ ਬਿਠਾਵਾਂ ਨਾਥ ਕੁਟੀਆ ਨਿੱਕੀ ਜਿਹੀ, ਕਿੱਥੇ ਬਿਠਾਵਾਂ ਨਾਥ ਕੁਟੀਆ ਨਿੱਕੀ ਜਿਹੀ, ਤੈਨੂੰ ਕਿੱਥੇ ਬਿਠਾਵਾਂ ਨਾਥ ਕੁਟੀਆ ਨਿੱਕੀ ਜਿਹੀ। ਜੈਕਾਰਾ ਪਾਉਣਾ ਹਰੀ ਬਾਬਾ ਜੀ ਦਾ ਬੋਲ ਸਾਚੇ।
ਸਾਰੀਆਂ ਸੰਗਤਾਂ ਦਾ ਪਰਿਵਾਰ ਵੱਲੋਂ ਇਸ ਮੌਕੇ ਤੇ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸੋਹਣ ਪੰਚਮ ਕੜਾ।
ਕੀਮਤ ਨ ਪਵੈ ਤੇਰੇ ਦਾਨ ਕੀਮਤ ਨ ਪਵੈ ਤਿਸ ਤਾਤੇ ਕਵਨ ਸ਼ੁਮਾਰ। ਦੇਹੋ ਸੱਜਣ ਅਸੀਸੜੀਆਂ ਜੋ ਸਾਹਿਬ ਸੇ ਮੇਲ। ਦੇਹੋ ਸੱਜਣ ਅਸੀਸੜੀਆਂ ਜੋ ਸਾਹਿਬ ਸੇ ਮੇਲ। ਸੰਬਤ ਸਾਹ ਲਿਖਿਆ, ਸੰਬਤ ਸਾਹ ਲਿਖਿਆ, ਮਿਲ ਕਰ ਪਾਵੋ ਤੇਲ। ਦੇਹੋ ਸੱਜਣ ਅਸੀਸੜੀਆਂ ਜੋ ਸਾਹਿਬ ਸੇ ਮੇਲ। ਘਰ ਘਰ ਇਹੋ ਇਹੋ ਪਹੁੰਚਾ, ਸਤੜੀ ਨਿਤ ਪਵਨ। ਸਾਧਣ ਹਾਰਾ ਸਿਮਰਿਐ, ਨਾਨਕ ਸੇ ਦੇ ਅਮਨ, ਨਾਨਕ ਸੇ ਦੇ ਅਮਨ, ਨਾਨਕ ਸੇ ਦੇ ਅਮਨ। ਦੇਹੋ ਸੱਜਣ ਅਸੀਸੜੀਆਂ ਜੋ ਸਾਹਿਬ ਸੇ ਮੇਲ। ਦੇਹੋ ਸੱਜਣ ਅਸੀਸੜੀਆਂ ਜੋ ਸਾਹਿਬ ਸੇ ਮੇਲ, ਜੋ ਸਾਹਿਬ ਸੇ ਮੇਲ, ਜੋ ਸਾਹਿਬ ਸੇ ਮੇਲ।
ਸਾਰੀਆਂ ਖੇਡਾਂ ਝੂਠੀਆਂ ਨੇ।
ਤੇਰੀਆਂ ਉਹ ਸਾਰੀਆਂ ਖੇਡਾਂ ਝੂਠੀਆਂ ਨੇ, ਵਿਅਰਥ ਨੇ, ਕਿਸੇ ਕੰਮ ਦੀਆਂ ਨਹੀਂ। ਜਦੋਂ ਪਰਮਾਤਮਾ ਖੇਡ ਖੇਡਦਾ ਏ, ਉਹ ਖੇਡ ਸੱਚੀ ਏ। ਜਦੋਂ ਫਿਰ ਉਸ ਦੀ ਵਾਰੀ ਆਉਂਦੀ ਹੈ ਨਾ, ਫਿਰ ਜਦੋਂ ਉਹ ਖੇਡ ਖੇਡਦਾ ਏ, ਸੰਸਾਰ ਦੁਨੀਆ ਜਹਾਨ ਵੇਖਦਾ ਏ। ਜਿਹੜੀ ਸੱਚੀ ਖੇਡ ਏ, ਲੁਕਣ ਮਿੱਟੀ ਖੇਡਦੇ ਆ, ਲੁੱਕ ਕੇ ਲੱਭਦੇ ਆ, ਪਰ ਜਿਹੜੀ ਪਰਮਾਤਮਾ ਨੇ ਲੁਕੋਤਾ ਮੁੜ ਕੇ ਉਹ ਲੱਭਣਾ ਨਹੀਂ। ਐਸੀ ਪਰਮਾਤਮਾ ਖੇਡ ਖੇਡਦਾ ਏ। ਤੇ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ
ਇੱਕ ਖੇਲ ਬਣਾਇਆ, ਇੱਕ ਖੇਲ ਬਣਾਇਆ, ਇੱਕ ਖੇਲ ਬਣਾਇਆ, ਇੱਕ ਖੇਲ ਬਣਾਇਆ।
ਆਵਨ ਜਾਨ,
ਆਵਨ ਜਾਨ, ਆਵਨ ਜਾਨ, ਆਵਨ ਜਾਨ। ਇੱਕ ਖੇਲ ਬਣਾਇਆ, ਇੱਕ ਖੇਲ ਬਣਾਇਆ, ਇੱਕ ਖੇਲ ਬਣਾਇਆ, ਇੱਕ ਖੇਲ ਬਣਾਇਆ।
ਪੂਤ ਆਪ ਵਰਤਾਰਾ,
ਸਰਬ ਨੈਣ ਪੇਖਣ ਹਾਰਾ, ਸਰਬ ਭੂਤ ਆਪ ਵਰਤਾਰਾ, ਸਰਬ ਨੈਣ ਆਪ ਪੇਖਣ ਹਾਰਾ, ਸਰਬ ਨੈਣ ਆਪ ਪੇਖਣ ਹਾਰਾ, ਸਰਬ ਨੈਣ ਆਪ ਪੇਖਣ ਹਾਰਾ। ਇੱਕ ਖੇਲ ਬਣਾਇਆ, ਇੱਕ ਖੇਲ ਬਣਾਇਆ, ਇੱਕ ਖੇਲ।
ਬਣਾਇਆ, ਇਕ ਖੇਲ ਬਣਾਇਆ। ਆਵਨ ਜਾਨ, ਆਵਨ ਜਾਨ, ਇਕ ਖੇਲ ਬਣਾਇਆ, ਇਕ ਖੇਲ ਬਣਾਇਆ, ਇਕ ਖੇਲ ਬਣਾਇਆ, ਇਕ ਖੇਲ ਬਣਾਇਆ। ਸਗਲ ਸਮਗਰੀ ਜਾ ਕਾ ਤਾਨਾ, ਸਗਲ ਸਮਗਰੀ ਜਾ ਕਾ ਤਾਨਾ, ਆਪਨ ਜਾਸ ਆਪਣੀ ਸੋਨਾ, ਆਪਨ ਜਾਸ ਆਪ ਹੀ ਸੋਨਾ, ਆਪਨ ਜਾਸ। ਜਿਸ ਕੀ ਵਾਟ ਸੋਈ ਲੈ ਜਾਏਗਾ, ਰੋਸ ਕਿਸੈ ਸੋ ਕੀਜੈ।
ਮਹਾਰਾਜ ਜੀ ਗੁਰਬਾਣੀ ਸ਼ਬਦ ਦੇ ਸਮਝਾਣਾ ਕਰਦੇ ਨੇ ਕਿ ਭਾਈ, ਉਹ ਪ੍ਰਭੂ ਪਰਮਾਤਮਾ ਦਾ ਕੈਸਾ ਥਾਂ ਹੈ ਜਿੱਥੇ ਉਹ ਪ੍ਰਭੂ ਪਰਮਾਤਮਾ ਆਪ ਵਸਿਆ ਹੋਇਆ ਹੈ। ਉਹ ਕੈਸੀ ਜਗ੍ਹਾ ਹੈ ਜਿੱਥੇ ਪ੍ਰਭੂ ਪਰਮਾਤਮਾ ਜੀਵਾਂ ਨੂੰ ਲੈ ਕਰਕੇ ਜਾਂਦਾ ਹੈ ਤੇ ਹੁਕਮ ਕਰਦਾ ਹੈ, ਕਿਉਂਕਿ ਇਹ ਸੰਸਾਰ ਉਸ ਪ੍ਰਭੂ ਪਰਮਾਤਮਾ ਦਾ ਬਣਾਇਆ ਹੋਇਆ ਹੈ ਤੇ ਇਸ ਸੰਸਾਰ ਦੇ ਵਿੱਚ ਕੋਈ ਵੀ ਮਨੁੱਖ ਉਹਦੇ ਹੁਕਮ ਤੋਂ ਬਿਨਾਂ ਆਉਂਦਾ ਨਹੀਂ ਤੇ ਉਹਦੇ ਹੁਕਮ ਤੋਂ ਬਿਨਾਂ ਇੱਥੋਂ ਜਾਂਦਾ ਨਹੀਂ। ਜਦੋਂ ਉਸ ਪ੍ਰਭੂ ਪਰਮਾਤਮਾ ਦਾ ਹੁਕਮ ਹੁੰਦਾ ਹੈ
ਤੇ ਮਨੁੱਖ ਨੂੰ ਬੁਲਾਵਾ ਆ ਜਾਂਦਾ ਏ ਤੇ ਫਿਰ ਉਹ ਜਾਣਾ ਪੈਂਦਾ ਏ। ਉਹ ਬੁਲਾਵਾ ਕੋਈ ਬਿਮਾਰੀ ਦਾ ਬਹਾਨਾ ਬਣ ਜੇ ਜਾਂ ਕਿਸੇ ਤਰ੍ਹਾਂ ਕਿਸੇ ਵੀ ਚੀਜ਼ ਦਾ ਬਹਾਨਾ ਬਣ ਜੇ, ਫਿਰ ਜਿਤਨੇ ਵੀ ਉਸ ਪ੍ਰਭੂ ਪਰਮਾਤਮਾ ਨੇ ਸਵਾਸ ਦੇ ਕਰਕੇ ਮਨੁੱਖ ਨੂੰ ਇਸ ਸੰਸਾਰ ਵਿੱਚ ਭੇਜਿਆ ਹੁੰਦਾ ਹੈ, ਫਿਰ ਉਹ ਸਵਾਸ ਖਤਮ ਹੋ ਜਾਂਦੇ ਨੇ ਤੇ ਮਨੁੱਖ ਨੂੰ ਜਾਣਾ ਪੈਂਦਾ ਹੈ। ਜਿਸ ਤਰ੍ਹਾਂ ਆਪਾਂ ਕੰਮਾਂ ਕਾਰਾਂ ਤੇ ਜਾਂਦੇ ਆ, ਆਪੋ ਆਪਣੀਆਂ ਡਿਊਟੀਆਂ ਤੇ ਜਾਂਦੇ ਆ, ਘਰੋਂ ਆਪਾਂ ਸਮੇਂ ਸਿਰ ਚਲੇ ਜਾਂਦੇ ਆ, ਜਦੋਂ ਉਧਰੋਂ ਆਉਂਦੇ ਆ ਪਤਾ ਹੈ ਨਾ ਕਿ ਟਾਈਮ ਦਾ ਸਮਾਂ ਖਤਮ ਹੋ ਗਿਆ ਹੈ, ਫਿਰ ਉਸੇ ਸਮੇਂ ਅਸੀਂ ਕੰਮ ਛੱਡ ਕੇ ਵਾਪਸ ਆਪਣੇ ਘਰਾਂ ਨੂੰ ਤਿਆਰੀ ਕਰ ਲੈਂਦੇ ਆ। ਇਸੇ ਤਰ੍ਹਾਂ ਹੀ ਪ੍ਰਭੂ ਪਰਮਾਤਮਾ ਮਨੁੱਖ ਨੂੰ ਇਸ ਸੰਸਾਰ ਵਿੱਚ ਭੇਜਦਾ ਹੈ ਕਿ ਸੰਸਾਰ ਵਿੱਚ ਜਾ ਜਾ ਕਰਕੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਕਰ ਤੇ ਤੇਰੀ ਚੁਰਾਸੀ ਕੱਟੀ ਜਾਏਗੀ। ਫਿਰ ਆਪਣਾ ਕੰਮ ਨਿਪਟਾ ਕੇ ਵਾਪਸ ਇੱਥੇ ਹੀ ਆਉਣਾ ਹੈ। ਕਿੰਨਾ ਕਮਾਇਆ, ਕਿੰਨਾ ਖਟਿਆ ਹੈ, ਫਿਰ ਉਸਦਾ ਹਿਸਾਬ ਹੁੰਦਾ ਹੈ। ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਜਿਹੜੇ ਗੁਰਮੁਖ ਜਨ ਹੁੰਦੇ ਨੇ, ਜਿਨ੍ਹਾਂ ਨੂੰ ਉਸ ਪ੍ਰਭੂ ਪਰਮਾਤਮਾ ਦੇ ਘਰ ਦੀ ਸੋਝੀ ਆ ਜਾਂਦੀ ਏ, ਫਿਰ ਉਹ ਪ੍ਰਭੂ ਪ੍ਰਭੂ ਪਰਮਾਤਮਾ ਨਾਲੋਂ ਨਾਤਾ ਕਦੇ ਨਹੀਂ ਜੋੜ ਤੋੜਦੇ, ਹਮੇਸ਼ਾ ਉਸਦੇ ਬਣ ਕੇ ਰਹਿੰਦੇ ਨੇ। ਤੇ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਫਿਰ ਜਿਹੜਾ ਉਸ ਪ੍ਰਭੂ ਪਰਮਾਤਮਾ ਦਾ ਬਣਦਾ ਹੈ ਨਾ, ਫਿਰ ਉਹਦੀ ਚੁਰਾਸੀ ਕੱਟੀ ਜਾਂਦੀ ਏ। ਉਸ ਘਰ ਦੇ ਵਿੱਚ ਜਾ ਕਰਕੇ ਫਿਰ ਨਿਰਾਸ਼ ਨਹੀਂ ਹੋਣਾ ਪੈਂਦਾ। ਜਿਸ ਤਰ੍ਹਾਂ ਭਾਈ ਸਾਹਿਬ ਭਾਈ ਇਕਬਾਲ ਸਿੰਘ ਜੀ ਜਿਤਨੇ ਵੀ ਸਵਾਸਾਂ ਦੀ ਪੂੰਜੀ ਲੈ ਕਰਕੇ ਆਏ ਸੀ ਪਿਛਲੇ ਸਾਲ, ਉਹਨਾਂ ਸਵਾਸਾਂ ਨੂੰ ਪੂਰਾ ਕਰਦਿਆਂ ਹੋਇਆਂ ਇਸ ਸੰਸਾਰ ਤੋਂ ਚਲੇ ਗਏ। ਆਪਾਂ ਕਹਿੰਦੇ ਆ ਵਰ੍ਹੀਣਾ। ਵਰ੍ਹੀਣੇ ਦਾ ਮਤਲਬ ਕੀ ਹੁੰਦਾ ਹੈ ਕਿ ਇੱਕ ਵਰ੍ਹਾ ਹੋ ਗਿਆ ਹੈ। ਵਰ੍ਹੇ ਦਾ ਮਤਲਬ ਹੁੰਦਾ ਹੈ ਸਾਲ, ਕਿ ਮਨੁੱਖ ਨੂੰ ਗਏ ਨੂੰ ਇੱਕ ਸਾਲ ਹੁੰਦਾ ਹੈ। ਕਈ ਗ੍ਰੰਥਾਂ ਦੇ ਮੁਤਾਬਿਕ, ਵਿਦਵਾਨਾਂ ਦੇ ਮੁਤਾਬਿਕ, ਜਿਸ ਤਰ੍ਹਾਂ ਸੰਤ ਮਸਕੀਨ ਸਿੰਘ ਜੀ ਵੀ ਦੱਸਦੇ ਹੁੰਦੇ ਨੇ ਕਿ ਮਨੁੱਖ ਨੂੰ ਇੱਕ ਸਾਲ ਲੱਗਦਾ ਹੈ। ਜਦੋਂ ਇੱਕ ਸਾਲ ਪੂਰਾ ਹੁੰਦਾ ਤੇ ਉਹਦਾ ਹਿਸਾਬ ਕਿਤਾਬ ਹੁੰਦਾ ਹੈ। ਫਿਰ ਆਪਾਂ ਕਹਿੰਦੇ ਆ ਵਰ੍ਹੀਣਾ ਇੱਕ ਵਰ੍ਹਾ।
ਤੇ ਕਈ ਗ੍ਰੰਥਾਂ ਵਿੱਚ ਇਹ ਵੀ ਲਿਖਿਆ ਕਿ ਜਦੋਂ ਮਨੁੱਖ ਇਸ ਸੰਸਾਰ ਤੋਂ ਚਲਿਆ ਜਾਂਦਾ ਹੈ ਨਾ, ਤੇ ਉਸਦੀ ਜਿਹੜੀ ਰੂਹ ਹੈ ਤੇਰਾਂ ਦਿਨ ਆਪਣੇ ਘਰ ਵਿੱਚ ਹੀ ਭਟਕਦੀ ਰਹਿੰਦੀ ਹੈ। ਤੇਰਾਂ ਦਿਨ ਜਿਹੜੀ ਉਸਦੀ ਰੂਹ ਹੈ ਨਾ, ਉਸ ਘਰ ਦੇ ਵਿੱਚ ਹੀ ਰਹਿੰਦੀ। ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਦਸਵਾਂ ਕਰਾ ਲਈਏ, ਬਾਰ੍ਹਵਾਂ, ਤੇਰ੍ਹਵਾਂ ਕਰਾ ਲਈਏ, ਤੇਰਾਂ ਦਿਨ ਰੂਹ ਉਸ ਘਰ ਵਿੱਚ ਭਟਕਦੀ ਏ ਤੇ ਉਹ ਮਨੁੱਖ ਸਾਰਾ ਕੁਝ ਵੇਖਦਾ ਏ, ਬਸ ਕੀ ਇੱਕ ਦਿਖਾਈ ਨਹੀਂ ਦਿੰਦਾ, ਬੋਲ ਕੇ ਦੱਸ ਨਹੀਂ ਸਕਦਾ, ਕਿਉਂਕਿ ਇੱਕ ਸਰੀਰ ਤੌਰ ਤੇ ਨਹੀਂ, ਇੱਕ ਆਤਮਾ ਤੌਰ ਤੇ ਉਹ ਫਿਰ ਇਸ ਸੰਸਾਰ ਦੇ ਵਿੱਚ ਸਾਡੇ ਵਿੱਚ ਵਿਚਰਦਾ ਹੈ। ਤੇ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਹੈ ਨਾ, ਤੇ ਨਾ ਤੇ ਉਸ ਨੂੰ ਤੇਰਾਂ ਦਿਨ ਲੱਗਦੇ ਨੇ, ਨਾ ਉਸ ਨੂੰ ਵਰ੍ਹਾ ਲੱਗਦਾ ਹੈ, ਕਿਉਂਕਿ ਉਸ ਨੂੰ ਲੈਣ ਵਾਸਤੇ ਭਗਵਾਨ ਆਉਂਦੇ ਨੇ, ਪਰ ਉਹਦਾ ਕੋਈ ਲੇਖਾ ਜੋਖਾ ਨਹੀਂ ਹੁੰਦਾ। ਕਰਕੇ ਨੇ ਸਿੱਖ ਪਰਿਵਾਰ ਨੇ ਆਪਣੇ ਗ੍ਰਹਿ ਵਿਖੇ ਉਹਨਾਂ ਦੇ ਨਿਮਿਤ ਬਰਸੀ ਦੇ ਸੰਬੰਧ ਵਿੱਚ ਆਪਣੇ ਗ੍ਰਹਿ ਵਿਖੇ ਪਾਠ ਕਰਾਏ। ਭੋਗ ਪਾਏ ਉਪਰੰਤ ਇਲਾਹੀ ਬਾਣੀ ਦਾ ਕੀਰਤਨ ਹੋ ਰਿਹਾ। ਮਹਾਰਾਜ ਕਿਰਪਾ ਕਰਨ, ਵਿਛੜੀ ਰੂਹ ਨੂੰ ਆਪਣੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਿਸ਼ ਕਰਨ ਮਹਾਰਾਜ, ਕਿਉਂਕਿ ਜਾਣਾ ਆਪਾਂ ਸਾਰਿਆਂ ਨੇ। ਸੰਗ ਚਲਤ ਹੈ ਹਮ ਵੀ ਚਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਮਹਾਰਾਜ ਜੀ ਕਹਿੰਦੇ ਕਿ ਜਿਹੜਾ ਸੰਗ ਹੈ ਨਾ, ਆਵਣ ਜਾਣ ਦਾ ਗੇੜ ਹੈ, ਇਹ ਚੱਲੀ ਜਾ ਰਿਹਾ ਹੈ, ਇਹ ਨਹੀਂ ਖਤਮ ਹੁੰਦਾ। ਕੋਈ ਆ ਗਿਆ ਚਲਿਆ ਗਿਆ, ਆ ਗਿਆ ਚਲਿਆ ਗਿਆ, ਇਹ ਇਸ ਤਰ੍ਹਾਂ ਚੱਲੀ ਜਾ ਰਿਹਾ ਹੈ। ਤੇ ਮਹਾਰਾਜ ਜੀ ਕਹਿੰਦੇ ਕਿ ਭਾਈ ਜਿਸ ਤਰ੍ਹਾਂ ਸਾਡੇ ਸੰਗੀ ਸਾਥੀ ਸਾਡੇ ਤੋਂ ਬੜੀ ਦੂਰ ਚਲੇ ਗਏ ਨੇ, ਇੱਕ ਦਿਨ ਅਸਾਂ ਵੀ ਇਸ ਸੰਸਾਰ ਨੂੰ ਛੱਡ ਕੇ ਉਹਨਾਂ ਸੰਗੀ ਸਾਥੀਆਂ ਦੀ ਤਰ੍ਹਾਂ ਚਲਿਆ ਜਾਣਾ ਹੈ। ਤੇ ਮਹਾਰਾਜ ਜੀ ਗੁਰਬਾਣੀ ਸਮਝ ਸਮਝਾਣਾ ਕਰਦੇ ਨੇ ਭਾਈ,
ਜਿਸ ਕੀ ਵਸਤ ਸੋਈ ਲੈ ਜਾਏਗਾ, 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 ਕੀ ਬਾਤ ਸੋਈ ਲੈ ਜਾਏਗਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।